ਕਾਗਜ਼ਾਂ ਕੂਗਜ਼ਾਂ 'ਚ ਬਹੁਤ ਪੁਰਾਣੀਆਂ ਫਾਈਲਾਂ ਪਈਆਂ ਨੇ, ਉਹ ਠੀਕ ਠੂਕ ਕਰਨੀਆਂ ਨੇ। ਜਿਵੇਂ ਹੁਣ ਮੇਰੇ ਕੋਲੇ ਕੁੜੀਆਂ ਮਿਲੀਆਂ ਮੈਨੂੰ ਇੱਥੇ ਫਾਇਰ ਬ੍ਰਿਗੇਡ ਦੇ ਵਿੱਚ ਨੌਕਰੀ ਵਾਸਤੇ ਟੈਸਟ ਦਿੱਤਾ, ਪਾਸ ਕਰ ਗਈਆਂ। ਜਦੋਂ ਉਹ ਜਿਹੜੀ ਪ੍ਰੈਕਟਿਸ ਹੁੰਦੀ ਹੈ, ਜਿਹਨੂੰ ਕੀ ਕਹਿੰਦੇ ਆਪਾਂ, ਜਿਹੜਾ ਫਿਜ਼ੀਕਲ ਟੈਸਟ ਹੁੰਦਾ ਹੈ, ਤਾਂ ਪਤਾ ਨਹੀਂ ਕਿਹੜਾ ਕੌਣ ਬੈਠਾ ਸੀ ਉੱਥੇ ਬਾਬੂ, ਸਿੱਧਾ ਹੀ ਕਰਤਾ ਵੀ 60 ਕਿਲੋ ਭਾਰ ਚੱਕ ਕੇ ਦਿਖਾਊਗਾ ਉਹ ਫਾਇਰ ਬ੍ਰਿਗੇਡ ਵਾਲਾ ਜਿਹੜਾ, ਵੀ ਜੇ ਕੋਈ ਅੱਗ ਲੱਗ ਗਈ, 60 ਕਿਲੋ ਦਾ ਕੋਈ ਬੰਦਾ ਉੱਥੇ ਫਸਿਆ ਹੋਇਆ ਤਾਂ ਉਹਨੂੰ ਚੱਕ ਕੇ ਉਹ ਥੱਲੇ ਲਿਆ ਸਕਦਾ। 60 ਕਿਲੋ ਭਾਰ ਚੱਕ ਕੇ ਪੌੜੀਆਂ ਉੱਤਰ ਕੇ ਦਿਖਾਊਗਾ, ਰੂਲ 'ਚ ਪਾਤਾ। ਮੁੰਡਿਆਂ ਨੇ ਤਾਂ ਚੱਕ ਲਿਆ ਤੇ ਕੁੜੀਆਂ ਆ ਮੈਨੂੰ ਮਿਲੀਆਂ ਹੋਣੀਆਂ ਇੱਥੇ, ਕਿੱਥੇ ਹੋਣਗੀਆਂ? ਹੈਂ, ਉਹ ਖੜੀਆਂ ਨੇ, ਹਾਂ। ਤੇ ਉਹ ਕਹਿੰਦੀਆਂ ਜੀ ਅਸੀਂ ਫਿਰ ਅਸੀਂ ਕਿਵੇਂ 60 ਕਿਲੋ ਚੱਕ ਸਕਦੀਆਂ? ਬਿਲਕੁਲ ਸਹੀ ਗੱਲ ਹੈ। ਰੂਲ ਬਣਾਤਾ, ਕਹਿੰਦੇ ਜੀ 60 ਕਿਲੋ ਹੀ ਚੱਕਣਾ। ਅੱਛਾ, ਮੈਨੂੰ ਇਹ ਨਹੀਂ ਸਮਝ ਆਉਂਦੀ ਜਦੋਂ ਰੂਲ ਬਣਾਇਆ ਸੀ ਵੀ ਜਿਹੜਾ ਅੰਦਰ ਫਸਿਆ ਉਹ 60 ਕਿਲੋ ਦੀ ਹੋਊਗਾ ਬਸ, ਕੋਈ 40 ਦਾ ਵੀ ਹੋ ਸਕਦਾ ਹੈ, ਕੋਈ ਬੱਚਾ ਵੀ ਹੋ ਸਕਦਾ ਉੱਥੇ। ਨਾ, 60 ਕਿਲੋ ਰੂਲ ਬਣਾਤੇ ਯਾਰ। ਉਧਰੋਂ ਤਾਹਾਂ ਰੂਲਾਂ ਨੂੰ ਦੇਖਣ ਵਾਲੇ ਇਹੋ ਜਿਹੇ ਆਪਣੇ ਆ ਗਏ, ਉਹ ਸਨਾਵਰ ਚ ਪੜ੍ਹ ਕੇ ਆਇਆ, ਕੋਈ ਦੂਨ ਚੋਂ ਪੜ੍ਹ ਕੇ ਆਇਆ, ਪੰਜਾਬੀ ਆਉਂਦੀ ਨਹੀਂ, ਆਪਦੇ ਬਾਪੂ ਨੂੰ ਕਹੀ ਜਾਂਦੇ ਰਹੇ ਆ ਮੇਰੇ ਪਿਤਾ ਸਮਾਨ ਹੈ। ਉਹ ਰੂਲਾਂ ਨੂੰ ਫੋਲੋ ਖਾਂ, ਠੀਕ ਹੈ ਜੀ 60 ਕਿਲੋ। ਹੁਣ ਅੱਜ ਹੀ ਮੈਂ ਜਾਊਂਗਾ। ਇਹੋ ਜਿਹੀਆਂ ਗੱਲਾਂ ਮੈਨੂੰ ਬਹੁਤ ਮੇਰੇ ਦਿਮਾਗ 'ਚ ਕਲਿੱਕ ਕਰ ਜਾਂਦੀਆਂ ਨੇ ਵੀ ਐਂ ਕਿਉਂ ਹੋ ਗਿਆ, ਵੀ ਕਿਹਨੇ ਬਣਾਏ ਰੂਲ ਇਹ, ਕਿਉਂ ਨਹੀਂ ਚੇਂਜ ਹੋ ਸਕਦੇ? ਇਹਨਾਂ ਨੂੰ ਇਹਨਾਂ ਦੀ ਟ੍ਰੇਨਿੰਗ ਦਿਓ। ਕੁੜੀਆਂ ਕ੍ਰਿਕਟ ਖੇਡਦੀਆਂ, ਕੁੜੀਆਂ ਦੇ ਛੱਕੇ ਵੀ ਹੈਗੇ ਨੇ, ਪਰ ਗਰਾਊਂਡ ਥੋੜਾ ਛੋਟਾ ਹੁੰਦਾ। ਪਰਮਾਤਮਾ ਚਲੋ ਜੈਂਡਰ ਇਕੁਐਲਿਸ਼ਨ ਤਾਂ ਹੈਗੀ ਹੈ, ਮੁੰਡੇ ਕੁੜੀਆਂ ਨੌਕਰੀ 'ਚ ਨਹੀਂ ਕੋਈ ਉਹ ਕਰਨਾ ਚਾਹੀਦਾ, ਨੰਬਰਾਂ 'ਚ ਨਹੀਂ ਕੋਈ ਉਹ ਕਰਨਾ ਚਾਹੀਦਾ, ਹਮੇਸ਼ਾ ਫਸਟ ਹੀ ਆਉਂਦੀਆਂ ਨੇ। ਪਰ ਜੇ ਫਿਜ਼ੀਕਲ ਟੈਸਟ ਦੇ ਵਿੱਚ ਤੁਸੀਂ ਮੁੰਡਿਆਂ ਦੇ ਬਰਾਬਰ ਕਿਵੇਂ ਕਰ ਦੋਗੇ? ਤੁਸੀਂ ਥੋੜਾ ਉਹਨਾਂ ਲਈ ਰੂਲ ਅਲੱਗ ਬਣਾਓ। ਅੱਜ ਹੀ ਫਾਈਲ ਮੰਗਾਉਂਗਾ ਔਰ ਭੈਣੇ ਹਫਤੇ ਦੇ ਵਿੱਚ ਵਿੱਚ ਤੁਹਾਡਾ ਉਹੀ ਦਿੱਤਾ ਹੋਇਆ ਪੇਪਰ ਕੰਮ ਆਊਗਾ।